ਫਿਲੋਰ ਦੇ ਨਜ਼ਦੀਕ ਪਿੰਡ ਮਹਿਸਮਪੁਰ ਵਿਖੇ ਖੂਨਦਾਨ ਅਤੇ ਅੱਖਾਂ ਦਾ 12ਵਾਂ ਕੈਂਪ ਲਗਾਇਆ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਮਹਿਸਮਪੁਰ ਦੇ ਗੁਰਦੁਆਰਾ ਸ਼ਹੀਦ ਬਾਬਾ ਬਿੰਡਾ ਸਿੰਘ ਜੀ ਵਿਖੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਉਣ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ social and welfare society registered ਅਤੇ ਨਗਰ ਨਿਵਾਸੀ ਪਿੰਡ ਮਹਿਸਮਪੁਰ ਅਤੇ ਪਹਿਲਵਾਨ ਹੁਕਮਾ ਸਿੰਘ ਸਪੋਰਟਸ ਐਂਡ ਯੂਥ ਕਲੱਬ ਪਿੰਡ ਮਹਿਸਮਪੁਰ ਵੱਲੋਂ 12ਵਾਂ ਖੂਨਦਾਨ ਅਤੇ ਆਈ ਕੇਅਰ ਕੈਂਪ ਗੁਰਦੁਆਰਾ ਸ਼ਹੀਦ ਬਾਬਾ ਬਿੰਡਾ ਸਿੰਘ ਜੀ ਪਿੰਡ ਮਹਿਸਮਪੁਰ ਵਿਖੇ ਲਗਾਇਆ ਗਿਆ। ਖੂਨਦਾਨ ਅਤੇ ਅੱਖਾਂ ਦੇ ਕੈਂਪ ਦਾ ਉਦਘਾਟਨ ਇਲਾਕੇ ਦੇ ਦੋ ਮਹਾਨ ਸ਼ਖਸੀਅਤਾਂ ਸਰਦਾਰ ਜਰਨੈਲ ਸਿੰਘ ਖੇਲਾ ਇੰਟਰਨੈਸ਼ਨਲ ਵੇਟ ਲਿਫਟਰ ਅਤੇ ਬੀਬੀ ਗਿਆਨ ਕੌਰ ਨੇ ਆਪਣੇ ਕਰ ਕਮਲਾਂ ਨਾਲ ਰੀਬਨ ਕੱਟ ਕੇ ਪਿੰਡ ਮਹਿਸਮਪੁਰ ਵਿਖੇ ਕੀਤਾ। ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਵਿੱਚ 42 ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਅਤੇ ਆਈ ਕੇਅਰ ਕੈਂਪ ਵਿੱਚ 100 ਤੋਂ ਵੱਧ ਲੋੜਵੰਦਾਂ ਨੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਇਆ ਅਤੇ ਇਹਨਾਂ ਲੋੜਵੰਦਾਂ ਨੂੰ ਐਨਕ ਅਤੇ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਕੈਂਪ ਦੇ ਮੁੱਖ ਪ੍ਰਬੰਧਕ ਰਮਨ ਕੁਮਾਰ ਲੰਬੜਦਾਰ ਨੇ ਕਿਹਾ ਕਿ ਅਸੀਂ ਪਿਛਲੇ 12 ਸਾਲਾਂ ਤੋਂ ਮਨੁੱਖਤਾ ਦੀ ਸੇਵਾ ਵਾਸਤੇ ਇਹ ਕੈਂਪ ਲਗਾ ਰਹੇ ਹਾਂ। ਜਿਨ੍ਹਾਂ ਦਾਨੀ ਸੱਜਣਾ ਨੇ ਇਸ ਕੈਂਪ ਵਿੱਚ ਖੂਨਦਾਨ ਕੀਤਾ ਅਤੇ ਇਸ ਕੈਂਪ ਨੂੰ ਸਫਲ ਬਣਾਉਣ ਵਿੱਚ ਆਪਣਾ ਸਹਿਯੋਗ ਦਿੱਤਾ, ਉਹਨਾਂ ਦਾ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਇਹ ਸੇਵਾ ਹਰ ਸਾਲ ਇਸੇ ਤਰ੍ਹਾਂ ਨਿਰਵਿਘਨ ਚੱਲਦੀ ਰਹੇਗੀ। ਦੂਸਰੇ ਪਾਸੇ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਹਰ ਖੂਨਦਾਨ ਕੈਂਪ ਵਿੱਚ ਇਨਸਾਨੀਅਤ ਦੀ ਖਾਤਰ ਹਰ ਇੱਕ ਨੂੰ ਖੂਨਦਾਨ ਕੈਂਪ ਵਿੱਚ ਸਹਿਯੋਗ ਕਰਨ ਦੀ ਸਾਰਿਆਂ ਨੂੰ ਅਪੀਲ ਕੀਤੀ। ਇਸ ਕੈਂਪ ਵਿੱਚ ਮੌਕੇ ਤੇ ਆਈਆਂ ਸਮੂਹ ਸੰਗਤਾਂ ਨੂੰ ਗੁਰੂ ਘਰ ਅਟੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਜਥੇਦਾਰ ਬਲਵੀਰ ਸਿੰਘ, ਦਲਜੀਤ ਸਿੰਘ, ਲਖਵੀਰ ਸਿੰਘ, ਕੁਲਵੀਰ ਸੰਧੂ, ਦਲਜੀਤ ਸਿੰਘ, ਰਾਣੂ ਮਹਿਮੀ, ਸੌਰਵ ਮਹਿਮੀ, ਹਲਕਾ ਪ੍ਰਧਾਨ ਕਿਸਾਨ ਵਿੰਗ ਸਰਪੰਚ ਹਰਕਮਲ ਸਿੰਘ, ਸਰਪੰਚ ਪਿੰਡ ਬੇਗਮਪੁਰ ਸਨੀ ਕੁਮਾਰ, ਗੁਰਜੰਟ ਸਿੰਘ ਢਿੱਲੋਂ, ਮਨੀ ਢਿੱਲੋਂ, ਸਨੀ ਢਿੱਲੋਂ, ਸਤਨਾਮ ਸਿੰਘ ਢਿੱਲੋਂ, ਸੈਕਟਰੀ ਸੰਤੋਖ ਸਿੰਘ, ਮਾਸਟਰ ਕੁਲਵੀਰ ਸਿੰਘ ਮਹਿਮੀ, ਅਮਰੀਕ ਸਿੰਘ, ਜਥੇਦਾਰ ਜਸਵੀਰ ਸਿੰਘ ਰੁੜਕਾ ਆਦਿ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਇਹਨਾਂ ਦੀ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਉਤਸਵ ਦੇ ਸੰਬੰਧ ਵਿੱਚ ਪਿੰਡ ਮਹਿਸਮਪੁਰ ਵਿਖੇ ਜਿਹੜਾ ਖੂਨਦਾਨ ਕੈਂਪ ਲੱਗਾ ਹੈਗਾ ਬਾਬਾ ਬਿੰਡਾ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ, ਤੁਸੀਂ ਬਤੌਰ ਮੁੱਖ ਮਹਿਮਾਨ ਆਏ ਹੋ, ਸਰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਭਾਗਾਂ ਵਾਲਾ ਦਿਨ ਆ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਉਤਸਵ ਦਿਨ ਹੈ, ਅਸੀਂ ਖੁਸ਼ੀ ਵਜੋਂ ਮਨਾ ਰਹੇ ਹਾਂ। ਪਿੰਡ ਮਹਿਸਮਪੁਰ ਦੇ ਨਗਰ ਨਿਵਾਸੀਆਂ ਨੇ ਬਹੁਤ ਵੱਡਾ ਇਹ ਉੱਦਮ ਕੀਤਾ, ਜਿਹੜਾ ਉਹਨਾਂ ਨੇ 12ਵਾਂ ਖੂਨਦਾਨ ਕੈਂਪ ਲਾਇਆ ਤੇ ਅੱਖਾਂ ਦਾ ਕੈਂਪ ਦਾ ਲਾਇਆ। ਇਹ ਪਿੰਡ ਨਿਵਾਸੀਆਂ ਦਾ ਬਹੁਤ ਵੱਡਾ ਉਪਰਾਲਾ ਆ। ਮੇਰੇ ਦੋਸਤ ਨੰਬਰਦਾਰ ਰਮਨ ਜੀ, ਜਿਨ੍ਹਾਂ ਨੇ ਮੈਨੂੰ ਔਰ ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਇੱਥੇ ਮੈਨੂੰ ਸੱਦਿਆ ਅੱਜ, ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਬਹੁਤ ਹੀ ਵਧੀਆ ਯਾਨੀ ਕਿ ਇਹਨਾਂ ਦਾ ਉਪਰਾਲਾ ਆ, ਕਿਉਂਕਿ ਜਿਹੜਾ ਖੂਨਦਾਨ ਆ ਇਹ ਬਹੁਤ ਜ਼ਿੰਦਗੀਆਂ ਨੂੰ ਬਚਾਉਂਦਾ ਆ ਤੇ ਇਹ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਸਾਰਿਆਂ ਆਪਣੇ ਦਿਲੋਂ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਸਮੁੱਚੀ ਟੀਮ, ਮਾਹੀ ਸਾਹਿਬ ਇੱਥੇ ਆਏ ਆ ਜਿਹੜੇ ਗੁਰਾਇਆ ਬਲੱਡ ਬੈਂਕ ਨੂੰ ਚਲਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਰੇ ਨਗਰ ਨਿਵਾਸੀਆਂ ਦਾ ਦੁਬਾਰਾ ਫਿਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਮਨ ਜੀ, ਜਿਹੜਾ ਤੁਸੀਂ ਅੱਜ ਗੁਰਦੁਆਰਾ ਬਾਬਾ ਬਿੰਡਾ ਸਿੰਘ ਵਿਖੇ ਜੀ ਖੂਨਦਾਨ ਕੈਂਪ ਲਗਾ ਰਹੇ ਹੋ, ਸਰ ਕਿੰਨਵਾਂ ਖੂਨਦਾਨ ਕੈਂਪ ਆ ਔਰ ਕਿੰਨੇ ਕੁ ਯੂਨਿਟ ਇਕੱਠੇ ਕਰਨ ਦੀ ਤੁਹਾਡੀ ਆਸ ਹੈਗੀ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਦੇ ਜਨਮ ਪੁਰਬ ਨੂੰ ਸਮਰਪਿਤ 12ਵਾਂ ਖੂਨਦਾਨ ਕੈਂਪ ਜੀ ਲਗਾਇਆ ਇੱਥੇ, ਤੇ ਸਾਡਾ ਜੀ ਇਹ ਜਿਹੜਾ ਉਪਰਾਲਾ ਆ ਬਹੁਤ ਵੱਡਾ ਆ। ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਨੂੰ ਬਹੁਤ ਸਹਿਯੋਗ ਦਿੰਦੇ ਆ ਸਾਡੇ ਨਾਲ, ਤੇ ਸਵੇਰ ਤੋਂ ਬਹੁਤ ਸਾਰਿਆਂ ਨੇ ਦਾਨ ਕਰ ਦਿੱਤਾ ਤੇ ਬਹੁਤ ਸਾਰੇ ਕਰ ਰਹੇ ਆ ਜੀ।
ਸਰ, ਇੱਥੇ ਹੋਰ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ?
ਹੋਰ ਜੀ ਨਾਲ ਅੱਖਾਂ ਦਾ ਦੂਸਰਾ ਕੈਂਪ, ਨਾਲ ਆਈ ਕੇਅਰ ਕੈਂਪ ਲਗਾਇਆ ਆ, ਜਿਹਦੇ ਵਿੱਚ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਜਾਂਦੀਆਂ ਜੀ।
ਹੋਰ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਖੂਨਦਾਨ ਕੈਂਪ ਨਹੀਂ ਕਰਦੇ ਹੈਗੇ, ਜਿਹੜੇ ਕਰਨਾ ਚਾਹੁੰਦੇ ਆ ਜਾਂ ਚਿੱਕੀ ਵਿੱਚ ਬੈਠੇ ਹੈਗੇ ਵੀ ਖੂਨਦਾਨ ਕਰਨਾ ਉਹ ਸਿਹਤ ਤੇ ਫਰਕ ਪੈਂਦਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਤੰਦਰੁਸਤ ਆ, ਜਿਹਦੀ ਉਮਰ 18 ਸਾਲ ਤੋਂ ਉੱਪਰ ਆ, ਉਹ ਖੂਨ ਦਾਨ ਆਪਣੀ ਸਵੈ ਇੱਛਾ ਦੇ ਨਾਲ ਕਰ ਸਕਦਾ ਆ। ਸਾਇੰਸ ਨੇ ਭਾਵੇਂ ਬਹੁਤ ਸਾਰੀ ਤਰੱਕੀ ਕਰ ਲਈ ਆ, ਪਰ ਅਜੇ ਤੱਕ ਕੋਈ ਇਦਾਂ ਦਾ ਨਹੀਂ ਬਣਿਆ ਮੈਥਡ ਵੀ ਜਿਹੜਾ ਖੂਨ ਤਿਆਰ ਕੀਤਾ ਜਾ ਸਕੇ। ਮਨੁੱਖੀ ਇੱਕ ਸਰੀਰ ਇਹੋ ਜਿਹਾ ਆ ਜਿਹਦੇ ਵਿੱਚ ਕੁਦਰਤੀ ਤੌਰ ਤੇ ਬਲੱਡ ਬਣਦਾ ਆ, ਤੇ ਸਾਨੂੰ ਜਿਹੜਾ ਆ ਉਹਨੂੰ ਦਾਨ ਵੀ ਜ਼ਰੂਰ ਕਰਨਾ ਚਾਹੀਦਾ ਆ। ਤਾਂ ਇੱਕ ਦਾਨ ਕਰਨਾ ਤਿੰਨ ਬੰਦਿਆਂ ਦੀਆਂ ਜੀ ਜਾਨਾਂ ਬਚਦੀਆਂ ਆ। ਦੂਸਰੀ ਗੱਲ ਇਦਾਂ ਜੀ, ਸਾਨੂੰ ਸਮੇਂ-ਸਮੇਂ ਅਨੁਸਾਰ ਇਦਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਜੀ।
ਮਾਈ ਸਾਹਿਬ, ਜਿਹੜਾ ਤੁਸੀਂ ਪਿੰਡ ਮਹਿਸਮਪੁਰ ਵਿਖੇ ਬਲੱਡ ਕੈਂਪ ਲਾ ਰਹੇ ਹੋ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ, ਕਿੰਨਵਾਂ ਇਹ ਕੈਂਪ ਹੈਗਾ, ਕਿੰਨੇ ਕੁ ਯੂਨਿਟ ਇਕੱਠੇ ਕਰਨ ਦਾ ਤੁਹਾਡਾ ਟਾਰਗੇਟ ਹੈਗਾ ਸਰ?
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਖੂਨਦਾਨ 12ਵਾਂ ਖੂਨਦਾਨ ਕੈਂਪ ਹੈਗਾ ਮਹਿਸਮਪੁਰ ਪਿੰਡ ਵਿਖੇ ਗੁਰਦੁਆਰਾ ਬਾਬਾ ਬਿੰਡਾ ਸਿੰਘ ਜੀ ਦੇ ਸਥਾਨ ਵਿੱਚ ਅੱਜ ਜਿਹੜਾ ਲਗਾਇਆ ਜਾ ਰਿਹਾ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਦੇ ਨਾਲ। ਔਰ ਇਹ Shri Guru Nanak Dev Ji social and welfare society ਪਿੰਡ ਮਹਿਸਮਪੁਰ ਔਰ ਗ੍ਰਾਮ ਪੰਚਾਇਤ ਜਿਹੜਾ ਹੈ ਇਹਦੇ ਵਿੱਚ ਯੋਗਦਾਨ ਪਾ ਰਹੀ ਹੈ ਨਾਲ, ਔਰ ਇੱਕ ਵੱਡਾ ਉਪਰਾਲਾ ਇਹ ਹਰ ਸਾਲ ਕਰਦੇ ਨੇ ਔਰ ਗੁਰਪੁਰਬ ਤੇ ਇਹ ਕੈਂਪ ਜਿਹੜਾ ਉਹ ਆਯੋਜਨ ਕੀਤਾ ਜਾਂਦਾ। ਸੋ
ਸਰ, ਇੱਕ ਇਹ ਜਿਹੜਾ ਤੁਸੀਂ ਬਲੱਡ ਕੈਂਪ ਲਾਉਂਦੇ ਹੈਗਾ, ਇੱਕ ਲੋਕਾਂ 'ਚ ਕਾਫੀ ਨੈਗੇਟਿਵਿਟੀ ਵਿਚਾਰ ਹੈਗੇ ਆ ਵੀ ਜਿਹੜੇ ਲੋਕ ਇਹ ਬਲੱਡ ਕੈਂਪ ਲਾਉਂਦੇ ਹੈਗੇ ਇਹ ਜਾ ਕੇ ਖੂਨ ਵੇਚਦੇ ਹੈਗੇ ਆ। ਇਹ ਕੀ ਸੱਚਾਈ ਹੈਗੀ ਆ ਵੀ ਤੁਸੀਂ ਇੰਨਾ ਖੂਨ ਕਿੱਥੇ ਲਿਜਾਂਦੇ ਹੈਗੇ ਆ? ਕੀ ਵਾਕਈ ਇਹ ਸੱਚਾਈ ਹੈਗੀ ਆ ਵੀ ਖੂਨ ਵਿਕਦਾ?
ਬੜਾ ਵੱਡਾ ਸਵਾਲ ਹੈ ਤੁਹਾਡਾ ਔਰ ਮੈਂ ਵਾਕਈ ਇਸ ਗੱਲ ਦਾ ਜਵਾਬ ਦੇਣਾ ਚਾਹੂੰਗਾ, ਕਿਉਂਕਿ ਇੱਕ ਜਿਹੜਾ ਬਲੱਡ ਹੈ, ਜਿੱਦਾਂ ਅੱਜ ਬਲੱਡ ਦੀ ਲੋੜ ਕਿਸੇ ਨੂੰ ਪੈਂਦੀ ਹੈ, ਜੇ ਬਲੱਡ ਜਿਹੜਾ ਅੱਜ ਇਕੱਤਰ ਕਰਦੇ ਹਾਂ, ਖੂਨਦਾਨ ਕੈਂਪ ਲਗਾ ਕੇ ਇਕੱਤਰ ਕਰਦੇ ਹਾਂ, ਇਹ ਬਲੱਡ ਜਿਹੜਾ ਬਲੱਡ ਬੈਂਕਾਂ ਦੇ ਵਿੱਚ ਜਾਂਦਾ। ਲੋਕ ਕੀ ਕਹਿੰਦੇ ਆ, ਜਿਹੜਾ ਬਲੱਡ ਉੱਥੋਂ ਟੈਸਟਿੰਗ ਦੀ ਫੀਸ ਜਿਹੜੀ ਲੈਂਦੇ ਆ ਅਸੀਂ ਜਾਂ ਬਲੱਡ ਬੈਂਕਾਂ ਲੈਂਦੀਆਂ, ਜਿਹੜੀ ਕਿ ਗਵਰਨਮੈਂਟ ਨੇ ਨਿਰਧਾਰਤ ਕੀਤੀ ਹੋਈ ਫੀਸ ਹੈਗੀ ਆ, ਅਪਰੋਕਸੀਮੇਟ 1400 ਰੁਪਏ ਫੀਸ ਹੈਗੀ ਆ ਜਿਹੜੀ ਲੈ ਸਕਦੇ ਹੋ, ਜੈਨੂਅਨ ਲੈ ਸਕਦੇ। ਬਾਕੀ ਟੈਸਟਾਂ ਤੇ ਡਿਪੈਂਡ ਆ ਕਿ ਕਿਹੜਾ ਕਿਹੜਾ ਟੈਸਟ ਲੱਗਦਾ, ਉਹਦੇ ਅਕੋਰਡਿੰਗਲੀ ਜਿਹੜਾ ਹੈਗਾ ਉਹ ਫੀਸ ਲਈ ਜਾਂਦੀ ਹੈ। ਜਿਵੇਂ ਮੈਂ ਐਗਜ਼ਾਮਪਲ ਦੇਣਾ ਚਾਹੂੰਗਾ ਕਿ ਇੱਕ DMC 'ਚ ਜਿਹੜਾ 3050 ਰੁਪਏ ਫੀਸ ਲਈ ਜਾਂਦੀ ਹੈ ਔਰ CMC Apollo ਇੱਕ ਫੀਸ ਹੈਗੀ ਇਹਨਾਂ ਦੀ 3050 ਰੁਪਏ, ਔਰ ਨਾਰਮਲ ਜਿਹੜੇ ਪ੍ਰਾਈਵੇਟ ਬਲੱਡ ਬੈਂਕਸ ਹੈਗੇ, ਜਿਹੜੇ ਆਮ ਕੈਜੂਅਲ ਬਲੱਡ ਬੈਂਕਸ ਹੈ, ਉਹਨਾਂ ਦੀ 1500 ਰੁਪਏ ਫੀਸ ਨਿਰਧਾਰਤ ਕੀਤੀ ਗਈ ਗਵਰਨਮੈਂਟ ਦੇ ਜਿਹੜੀ ਹੈਗੀ। ਸੋ ਲੋਕ ਉਹਨੂੰ ਕਹਿ ਦਿੰਦੇ ਆ ਖੂਨ ਵਿਕਦਾ, ਕਿਉਂਕਿ ਉਹਦੇ ਟੈਸਟਾਂ ਦੇ ਪੈਸੇ ਲਏ ਜਾਂਦੇ, ਲੋਕਾਂ ਦੇ ਜਾਗਰੂਕਤਾ ਦੀ ਕਮੀ ਹੈ ਔਰ ਇਸ ਨੂੰ ਖੂਨ ਵਿਕਦਾ ਕਹਿ ਦਿੰਦੇ ਆ। ਸੋ ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਰਕਾਰੀ ਹਸਪੀਟਲ ਜਿਹੜੇ ਹੈਗੇ ਆ, ਜੇ ਉਹਨਾਂ ਦੇ ਹਸਪੀਟਲ ਦੇ ਵਿੱਚ ਪੇਸ਼ੈਂਟ ਜੇਰੇ ਇਲਾਜ ਹੈ ਔਰ ਜਿਹੜਾ ਉੱਥੋਂ ਜਿਹੜਾ ਬਲੱਡ ਹੈ ਉਹ ਵੀ ਸਰਕਾਰੀ ਬਲੱਡ ਬੈਂਕ ਚੋਂ ਲਿਆ ਜਾਂਦਾ, ਸੋ ਉਹਦੀ ਜਿਹੜੀ ਟੈਸਟਿੰਗ ਫੀਸ ਹੈ ਉਹ ਪੇਸ਼ੈਂਟ ਪਾਸੋਂ ਨਹੀਂ ਲਈ ਜਾਂਦੀ, ਉਹ ਫ੍ਰੀ ਆਫ ਕਾਸਟ ਹੈ, ਕਿਉਂਕਿ ਉਹ ਗਵਰਨਮੈਂਟ ਆਫ ਪੰਜਾਬ ਨੇ ਉਹ ਫ੍ਰੀ ਕੀਤੀ ਹੋਈ ਹੈ।
ਜੇਕਰ ਤੁਹਾਡਾ ਪੇਸ਼ੈਂਟ ਕਿਸੇ ਵੀ ਪ੍ਰਾਈਵੇਟ ਹਸਪੀਟਲ ਜਾਂ ਚੈਰੀਟੇਬਲ ਹਸਪੀਟਲ ਵਿੱਚ ਐਡਮਿਟ ਹੁੰਦਾ, ਉਹਦਾ ਜਦੋਂ ਬਲੱਡ ਦੀ ਜ਼ਰੂਰਤ ਪੈਂਦੀ, ਅਸੀਂ ਜੇ ਸਰਕਾਰੀ ਹਸਪੀਟਲ ਚੋਂ ਵੀ ਬਲੱਡ ਲੈਣ ਜਾਂਦੇ ਆ, ਉਹਦੀ ਵੀ ਜਿਹੜੀ ਫੀਸ ਹੈ ਉਹ ਸਰਕਾਰ ਜਿਹੜੀ ਹੈ 1000 ਰੁਪਏ ਲੈਂਦੀ ਹੈ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਜਿਹੜੀ ਹੈ ਟੈਸਟਿੰਗ ਫੀਸ ਹੈ, ਨਾ ਕਿ ਬਲੱਡ ਵੇਚਣ ਜਾਂ ਕੋਈ ਬਲੱਡ ਦੇ ਜਿਹੜੇ ਚਾਰਜਿਸ ਆ ਉਹ ਲਏ ਜਾਂਦੇ ਜਾਂ ਕੋਈ NGO ਵਾਲਾ ਜਾਂ ਕੋਈ ਹੋਰ ਲਿਆ ਜਾਂਦਾ। ਇਹ ਤੁਸੀਂ ਜੇ ਕਿਸੇ ਵੀ ਬਲੱਡ ਬੈਂਕ 'ਚ ਜਾ ਕੇ ਲਓਗੇ ਤਾਂ ਉਹਦੇ ਜੋ ਮੈਂ ਤੁਹਾਨੂੰ ਦੱਸਿਆ, ਇਹਦੇ ਅਕੋਰਡਿੰਗਲੀ ਫੀਸ ਲਈ ਜਾਂਦੀ ਹੈ। ਸੋ ਇਦਾਂ ਦਾ ਕੋਈ ਦੂਜਾ ਨਹੀਂ ਹੈ। ਜੇ ਤੁਹਾਨੂੰ ਕੋਈ ਫਿਰ ਵੀ ਲੱਗਦਾ ਤਾਂ ਜਦੋਂ ਮਰਜ਼ੀ ਸਾਡੇ ਨਾਲ ਰਾਬਤਾ ਕੀਤਾ ਜਾ ਸਕਦਾ, ਅਸੀਂ ਹਰੇਕ ਦੀ ਤਸੱਲੀ ਕਰਾਵਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।